ਜਿਵੇਂ ਪਹਿਲੇ ਬੁਲਾਰਿਆਂ ਨੇ ਕਿਹਾ, ਇਹ ਜਦੋਂ ਬੈਂਸ ਸਾਹਿਬ ਵੱਡੇ ਉੱਠਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਹੈ ਅਕਾਲੀ ਪਤਾ, ਮੈਂ ਹੈ ਕਾਂਗਰਸੀ ਪਤਾ, ਮੈਂ ਹੈ ਕੇਜਰੀਵਾਲ ਦੇ ਨਾਲ, ਕਿਉਂਕਿ ਸਾਰਿਆਂ ਕੋਲੇ ਜਾਏ, ਸਾਰਿਆਂ ਕੋਲ ਜਾਏ। ਤੇ ਇੱਕ ਮੈਂ ਤੁਹਾਨੂੰ ਖਾਸ ਖਬਰ ਦਿੰਨਾ, 15 ਅਗਸਤ ਦੇ ਨੇੜੇ ਤੇੜੇ ਜਦੋਂ ਇਹਨਾਂ ਨੇ ਆਪਦਾ ਗਰੁੱਪ ਜਿਹਾ ਬਣਾਇਆ ਸੀਗਾ, ਵੱਡੇ ਬੈਂਸ ਤੇ ਛੋਟੇ ਬੈਂਸ ਸਾਹਿਬ ਨੇ ਕੋਸ਼ਿਸ਼ ਕੀਤੀ ਸੀਗੀ ਦੂਜੀ ਪਾਰਟੀਆਂ ਨੂੰ ਮਿਲਣ ਨੂੰ। ਬਥੇਰੀਆਂ ਲਖੀਰਾਂ ਕੱਢੀਆਂ, ਕੈਪਟਨ ਸਾਹਿਬ ਇਹਨਾਂ ਨੂੰ ਨਹੀਂ ਮਿਲੇ। ਬਥੇਰੀਆਂ ਲਖੀਰਾਂ ਕੱਢੀਆਂ, ਬਾਦਲ ਸਾਹਿਬ ਵੱਡੇ ਤੇ ਸੁਖਬੀਰ ਬਾਦਲ ਨਹੀਂ ਇਹਨਾਂ ਨੂੰ ਮਿਲੇ। ਬਥੇਰੀਆਂ ਲਖੀਰਾਂ ਕੱਢੀਆਂ ਤੇ ਕੇਜਰੀਵਾਲ ਸਾਹਿਬ ਨਹੀਂ ਮਿਲੇ। ਫਿਰ ਵੱਡੇ ਬੈਂਸ ਸਾਹਿਬ ਸੋਚਦੇ ਸੀਗੇ ਵੀ ਮੈਂ ਇਹਨਾਂ ਨੂੰ ਮਿਲਾਂ ਕਿਵੇਂ? ਪਤਾ ਲੱਗਿਆ ਵੀ ਚੰਡੀਗੜ੍ਹ ਦੇ ਨੇੜੇ ਕਿਸੇ ਖਾਸ ਇਨਸਾਨ ਦਾ ਭੋਗ ਸੀਗਾ ਤੇ ਵੱਡੇ ਬੈਂਸ ਸਾਹਿਬ ਨੇ ਪ੍ਰੋਗਰਾਮ ਬਣਾਇਆ ਵੀ ਮੈਂ ਇਹਨਾਂ ਨੂੰ ਜਾ ਕੇ ਲੀਡਰਾਂ ਨੂੰ, ਕਿਉਂਕਿ ਉਸ ਦਿਨ ਉੱਥੇ ਕੈਪਟਨ ਸਾਹਿਬ ਵੀ ਪਹੁੰਚੇ ਹੋਏ ਸੀ, ਬਾਦਲ ਸਾਹਿਬ ਵੱਡੇ ਵੀ ਸੀ ਤੇ ਕੇਜਰੀਵਾਲ ਸਾਹਿਬ ਵੀ ਸੀਗੇ। ਪ੍ਰੋਗਰਾਮ ਬਣਾਇਆ ਵੀ ਉਹਨਾਂ ਨੂੰ ਉੱਥੇ ਜਾ ਕੇ ਮਿਲੂੰਗਾ। ਲੇਕਿਨ ਜਦੋਂ ਬੈਂਸ ਸਾਹਿਬ ਵੱਡੇ ਉੱਥੇ ਪਹੁੰਚੇ, ਇਹਨਾਂ ਨੇ ਸੋਚਿਆ ਵੀ ਇਹ ਤਾਂ ਵੱਡੇ ਲੀਡਰ ਨੇ, ਜੇ ਮੈਂ ਇਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਇਹਨਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਮੰਨੀ ਨਾ, ਮੇਰੀ ਬੇਇੱਜ਼ਤੀ ਹੋ ਜਾਊਗੀ। ਫਿਰ ਇਹਨਾਂ ਨੇ ਪਲਾਨ ਬਣਾਇਆ ਵੀ ਚਲੋ ਆਪਾਂ ਇਹ ਕਰਦੇ ਹਾਂ, ਅੱਜ ਮੈਂ ਇਹਨਾਂ ਦੀ ਜੁੱਤੀ ਚੱਕ ਲੈਣਾ, ਕਿਉਂਕਿ ਜੇ ਮੈਂ ਜੁੱਤੀ ਚੱਕ ਲੂੰਗਾ, ਜੁੱਤੀ ਲੱਭਣਗੇ ਤੇ ਮੇਰੀ ਇਹਨਾਂ ਨਾਲ ਮੁਲਾਕਾਤ ਹੋ ਜਾਊਗੀ। ਜੁੱਤੀਆਂ ਕੋਲ ਚਲੇ ਗਏ ਜਿੱਥੇ ਵੀਆਈਪੀਆਂ ਦੀ ਜੁੱਤੀਆਂ ਸੀ। ਉੱਥੇ ਸੀਗੇ ਤਿੰਨ ਜੋੜੇ, ਕੈਪਟਨ ਸਾਹਿਬ ਦੇ ਜੁੱਤੀਆਂ, ਬਾਦਲ ਸਾਹਿਬ ਦੇ ਤੇ ਕੇਜਰੀਵਾਲ ਸਾਹਿਬ ਦੇ। ਤੇ ਬੈਂਸ ਸਾਹਿਬ ਵੱਡੇ ਦੇਖਣ ਲੱਗੇ, ਕੋਢੇ ਹੋ ਗਏ। ਇਹ ਸੋਚਦੇ ਸੀ ਜੁੱਤੀ ਕਿਹੜੀ ਚੱਕਾਂ, ਕਦੇ ਇਹਨੂੰ ਹੱਥ ਲਾ ਲੈਣ, ਕਦੇ ਜੁੱਤੀ, ਕਦੇ ਤੀਜੀ। ਇਹਨਾਂ ਨੂੰ ਇਹ ਫੈਸਲਾ ਕਰ ਨਹੀਂ ਸਕੇ। ਉੱਥੇ ਕਦੇ ਇਹਨੂੰ ਚੱਕ ਲੈਣ, ਰੱਖ ਦੇਣ, ਚੱਕ ਲੈਣ, ਰੱਖ ਦੇਣ। ਉਹ ਜਾਨੂੰ ਬਜ਼ੁਰਗ ਪੁਰਾਣੇ ਪ੍ਰਧਾਨ ਉਸ ਗੁਰਦੁਆਰੇ ਦੇ ਲੰਘੀ ਜਾਂਦੇ ਸੀ, ਉਹਨਾਂ ਨੇ ਦੇਖ ਲਿਆ। ਉਹਨਾਂ ਨੇ ਸੋਚਿਆ ਇੱਥੇ ਕੋਈ ਜੁੱਤੀ ਚੋਰ ਬੈਠਾ। ਉਹ ਨੇੜੇ ਆਏ, ਉਹ ਨੇੜੇ ਆਏ, ਉਹਨਾਂ ਨੇ ਦੇਖਿਆ ਇਹ ਤਾਂ ਬੈਂਸ ਸਾਹਿਬ ਵੱਡੇ ਨੇ। ਉਹ ਕਹਿੰਦੇ, "ਬੈਂਸ ਸਾਹਿਬ, ਛੱਡੋ ਖਹਿੜਾ, ਤੁਸੀਂ ਤਾਂ ਜੁੱਤੀ ਦਾ ਫੈਸਲਾ ਨਹੀਂ ਕਰ ਸਕਦੇ, ਪੰਜਾਬ ਦੇ ਮਸਲੇ ਤੁਸੀਂ ਕਿੱਥੋਂ ਹੱਲ ਕਰਨੇ ਆ?"